ਕਿਹੜੇ ਕਿਹੜੇ ਮੁੱਦੇ ਲੈ ਕੇ ਆਈ ਪੰਜਾਬ ਦੇ ਵਿੱਚ ਡਿਵੈਲਪਮੈਂਟ ਮੇਨ ਐਜੂਕੇਸ਼ਨ ਇਹ ਤਾਂ ਕਹਿੰਦਾ ਸੀ ਮੈਂ ਲੋਕਾਂ ਦੇ ਵਿੱਚ ਕਦੇ ਵੋਟਾਂ ਮੰਗਣ ਨਹੀਂ ਜਾਣਾ ਮੈਂ ਤਾਂ ਇੱਕ ਵਾਰੀ ਐਮਪੀ ਬਣਨਾ ਸੀ ਪਾ ਮਾ ਇਧਰੋਂ ਬਣ ਗਿਆ ਪਾ ਮਾ ਉਧਰੋਂ ਬਣ ਗਿਆ ਜਿੱਡੀ ਵੱਡੀ ਵਾਅਦਾ ਖਿਲਾਫੀ ਮੋਦੀ ਸਰਕਾਰ ਨੇ ਸਾਡੇ ਨਾਲ ਕੀਤੀ ਆ ਗੋਲੀਆਂ ਮਾਰ ਕੇ ਕਿਸਾਨਾਂ ਨੂੰ ਸ਼ਹੀਦ ਕੀਤਾ ਸਾਡਿਆਂ ਨੂੰ ਹਿੰਦੁਸਤਾਨ ਚ ਪਿਛਲੇ 10 ਸਾਲ ਤੋਂ ਬੀਜਪੀ ਇਹ ਫਿਰ ਪੰਜਾਬ ਦਾ ਕਿਤੇ ਨਾ ਕਿਤੇ ਮਤਰੀਵਾਲਾ ਸਾਫੀਤਾ ਦਾ ਕਿਹਾ ਜਾਂਦਾ ਜੀ ਨਹੀਂ ਪੰਜਾਬ ਨੇ ਥੋੜਾ ਜਿਹਾ ਮਤਰੀਵਾਲਾ ਕੀਤਾ ਉਹਨਾਂ ਨੇ ਉਹਨਾਂ ਵੱਲੋਂ ਕੋਈ ਕਮੀ ਨਹੀਂ ਉਹਨਾਂ ਨਾਲ ਆਪਸ ਸਕੇਆਂ ਵਾਲਾ ਬਿਹੇਵ ਕਰ ਲਿਆ ਉਹ ਡਬਲ ਮਾਮਾ ਵਰਗਾ ਵਿਹਾਰੇ ਹੈ ਕਰਨ ਸਰ ਪੂਰੇ ਦੇਸ਼ ਦੇ ਵਿੱਚ ਇੰਨੇ ਸੀਟਾਂ ਪਰ ਪੰਜਾਬ ਦੇ ਉੱਤੇ ਦਾ ਸੀਟਾਂ ਨੂੰ ਕੋਈ ਸਮਝ ਨਹੀਂ ਆਉਂਦਾ ਕਹਿੰਦੇ ਕੋਈ ਪ੍ਰਿਆਸ ਨਹੀਂ ਜਿੱਤਾਓਗੇ ਤਾਂ ਸਮਝ ਨਹੀਂ ਸਮਝੇ ਕੋਈ ਜੀ ਆਇਆ ਪੰਜਾਬ ਨੂੰ ਲੋੜ ਨਹੀਂ ਦੀ ਜਿਹੜੀ ਵੈਲਿਊ ਹੁੰਦੀ ਤੁਸੀਂ 13 ਦੀ ਗੱਲ ਕਰਦੇ ਇੱਕ ਸੀਟ ਨਾਲ ਇੱਕ ਰੀ ਸਰਕਾਰ ਟੁੱਟ ਗਈ ਸਰ ਕਿਹੜੇ ਕਿਹੜੇ ਮੁੱਦੇ ਲੈ ਕੇ ਆਏ ਜੀ ਪੰਜਾਬ ਦੇ ਵਿੱਚ ਡਿਵੈਲਪਮੈਂਟ ਮੇਨ ਐਜੂਕੇਸ਼ਨ ਵਾਕੀ ਫੈਕਟਰੀਜ਼ ਆਰ ਫਰਮਸ ਪਰ ਫੂਲੀਆਂ ਬਹੁਤ ਮਿਲ ਨਹੀਂ ਰਹੇ ਸਟੂਡੈਂਟ ਦੇ ਬੰਦ ਨੇ ਜਿਹੜੇ ਹਸਪੀਟਲ ਬਹੁਤ ਅੱਛਾ ਹੋਣਾ ਚਾਹੀਦਾ ਹੈ ਦੇਖੇਦਾਰੀ ਮੈਂ ਹਮੇਸ਼ਾ ਗੱਲ ਕਰਦਾ ਕਿ ਮਾਪੇ ਪੜਾਉਣਾ ਚਾਹੀਦੇ ਫੀਸਾਂ ਹੈ ਨਹੀਂ ਗਰੀਬ ਪਰਿਵਾਰ ਬੱਚੇ ਬੜੇ ਇੰਟੈਲੀਜੈਂਟ ਹੈ ਉਹਨਾਂ ਲਈ ਸਭ ਤੁਸੀਂ ਫ੍ਰੀ ਕੁਆਲਿਟੀ ਨਿਮਨਤ ਕਰਨੀ ਚਾਹ ਚੱਲ ਜਾ ਰਹੇ ਹੋ ਕਿ ਕਿ ਖਿਆਲ ਆਵੇ ਤਾਂ ਕਿਹੜੇ ਕਿਹੜੇ ਮੁੱਦੇ ਲੋਕਾਂ ਕੋਲ ਗਏ ਆ ਕੀ ਲੋਕ ਮੰਗ ਕਰਦੇ ਤੇ ਕੀ ਹੋ ਚਿਰੇ ਪਿੱਛੇ ਵੀ ਹੋਣਾ ਕੀ ਚਾਹੀਦਾ ਜੀ ਉਹ ਤਾਂ ਲੈ ਕੇ ਆਏ ਤੁਸੀਂ ਹੋਣਾ ਥੋਣਾ ਉਹੀ ਚਾਹੀਦਾ ਜੋ ਲੋਕ ਚਾਹਣਗੇ ਮੈਂ ਐਵੇਂ ਹੀ ਕਹਿੰਦਾ ਕੀ ਮੰਗ ਕਰਦੇ ਲੋਕ ਜੀ ਤੁਹਾਡੇ ਕੋਲ ਆਉਂਦੇ ਵੀ ਕਿ ਕਿਹੜੇ ਕੰਮ ਨਹੀਂ ਪਛਾਈਆ ਸਰਕਾਰਾਂ ਨੇ ਮੇ ਨਹੀਂ ਹੈ ਕਿ ਦੇਖੋ ਲੋਕਾਂ ਦੀ ਤੇ ਮੈਂ ਹੈਰਾਨ ਹਾਂ ਕਿ फरीदकोट ਵਰਗਾ ਸ਼ਹਿਰ ਦਾ ਬਹੁਤ ਖੂਬਸੂਰਤ ਹੋਣਾ ਚਾਹੀਦਾ ਉੱਥੇ ਇਵਨ ਸੀਵਰੇਜ ਦੀ ਪ੍ਰੋਬਲਮ ਹੈ ਕਾਉਂਸਲ ਲੈਵਲ ਦੀ ਗੱਲ ਹੈ ਲੇਕਿਨ ਸ਼ੁਰੂ ਤੋਂ ਲੈ ਕੇ ਉੱਪਰ ਤੱਕ ਕਰਨਾ ਪੜਾ ਕੋਈ ਬਹੁਤ ਸੀਰੀਅਸ ਬਿਮਾਰ ਹੋ ਜਾਏ ਪਹਿਲਾਂ ਮੋਗੇ ਲੈ ਕੇ ਆਉਣੀ ਮੋਗੇ ਉਸ ਤਰ੍ਹਾਂ ਦਾ ਹਸਪੀਟਲ ਨਹੀਂ ਹੈ ਇਹ ਜ਼ਬਰਦਸਤ ਪੀਜਿਆ ਗਿਆ ਫਿਰ ਜਿੰਨੀ ਦੇਰ ਸਵਾਮਣ ਉੱਥੇ ਜਾਂਦੇ ਆਪਾਂ ਡੀਐਮ ਲੁਧਿਆਣੇ ਉਧੂ ਤੱਕ ਕੰਮ ਹੀ ਹੋ ਜਾਂਦਾ ਇਸ ਕਰਕੇ ਬੜਾ ਮੋੜ ਮੁੱਦੇ ਆ ਬਹੁਤ ਕੰਮ ਕਰਨਾ ਚਾਹੁੰਦੇ ਆਂ ਆਪ ਲੋਕਾਂ ਨੂੰ ਮੈਂ ਇਹੀ ਹੱਥ ਜੁੜ ਕੇ ਅਪੀਲ ਕਰਨਾ ਚਾਹੁੰਦਾ ਕਿ ਇੱਕ ਵਾਰੀ ਹੁਣ ਸਾਰੇ ਜਿਹੜੇ ਲੋਕਾਂ ਨੇ ਦੇਖ ਲਿਆ ਸਾਰੀਆਂ ਪਾਰਟੀਆਂ ਨੇ ਦੇਖ ਲਿਆ ਜੀ ਜੀਪੀ ਤੇ ਯਕੀਨ ਕਰੋ ਮੇਰਾ ਨਾਮ ਇਕਬਾਲ ਸਿੰਘ ਆ ਜੀ ਪਿੰਡ ਮੇਰਾ ਇਹੀ ਆ ਸਿੰਘਾਂ ਵਾਲਾ ਮੈਂ ਮੋਗਾ ਬਲਾਕ 2 ਦਾ ਪ੍ਰਧਾਨ ਆ ਭਾਰਤੀ ਕਿਸਾਨ ਯੂਨੀਅਨ ਨੇ ਨਿਯਕਤ ਹੋ ਗ੍ਰਾਹਾਂ ਦਾ ਅੱਜ ਜਿਹੇ ਅੰਸਰਾਜੀ ਆਏ ਹੈਗੇ ਆ ਕੀ ਕਹਿਣਾ ਚਾਹੁੰਦੇ ਉਹ ਤੇ ਤੁਹਾਡਾ ਕੀ ਰੋਚਨਾ ਸਾਨੂੰ ਇਸ ਮੋਦੀ ਸਰਕਾਰ ਨੇ ਮਜਬੂਰ ਕਰਤਾ ਵਿਰੋਧ ਕਰਨ ਲਈ ਕਿਉਂਕਿ ਜਿੱਡੀ ਵੱਡੀ ਵਾਦਾ ਖਲਾਫੀ ਮੋਦੀ ਸਰਕਾਰ ਨੇ ਸਾਡੇ ਨਾਲ ਕੀਤੀ ਆ ਗੋਲੀਆਂ ਮਾਰ ਕੇ ਕਿਸਾਨਾਂ ਨੂੰ ਸ਼ਹੀਦ ਕੀਤਾ ਸਾਡਿਆਂ ਨੂੰ ਸਾਨੂੰ ਸਾਡੇ ਮਲਕ ਦੀ ਰਾਜਧਾਨੀ ਦਿੱਲੀ ਦੇ ਵਿੱਚ ਵੜਨ ਨਹੀਂ ਦਿੱਤਾ ਜਾਂਦਾ ਇਹ ਇੱਕ ਲੋਕਤੰਤਰ ਕਹਿਣ ਦੀ ਗੱਲ ਆ ਪਰ ਇੱਕ ਤਾਨਾਸ਼ਾਹੀ ਰਾਜ ਨਾਲੋਂ ਘੱਟ ਨਹੀਂ ਇਹ ਹਕੂਮਤ ਇਸ ਕਰਕੇ ਇਹਨਾਂ ਦੇ ਨਮਾਇंदे ਜਿੰਨੇ ਵੀ ਇਲੈਕਸ਼ਨ ਦੇ ਵਿੱਚ ਖੜੇ ਹੋਏ ਆ ਪੂਰੇ ਹਿੰਦੁਸਤਾਨ ਦੇ ਵਿੱਚ ਸੰਯੁਕਤ ਮੋਰਚਾ ਦੇ ਕਾਲ ਦੇ ਉੱਤੇ ਅਸੀਂ ਇਹਨਾਂ ਦਾ ਵਿਰੋਧ ਨਹੀਂ ਕਰਦੇ ਅਸੀਂ ਇਹਨਾਂ ਤੋਂ ਸਵਾਲ ਪੁੱਛਣਾ ਚਾਹੁੰਦੇ ਆ ਕਿ ਸਾਨੂੰ ਦਿੱਲੀ ਕਿਉਂ ਨਹੀਂ ਜਾਣ ਦਿੱਤਾ ਜਦੋਂ ਅਸੀਂ ਦਿੱਲੀ ਜਾਂਦਾ ਸੀ ਸਾਡੇ ਮੂਹਰੇ ਕਿਲ ਕਿਉਂ ਗੱਟ ਤੇ ਸਾਡੇ ਕਿਸਾਨ ਦੇ ਸਿਰ ਦੇ ਵਿੱਚ ਗੋਲੀ ਮਾਰ ਕੇ ਕਿਉਂ ਸ਼ਹੀਦ ਕਰਤਾ ਇਹ ਸਾਰੀਆਂ ਮੰਗਾਂ ਅਸੀਂ ਪੁੱਛਣੀਆਂ ਚਾਹੁੰਦੇ ਸਾਰੀਆਂ ਗੱਲਾਂ ਐਮਐਸਪੀ ਗਰੰਟੀ ਕਾਨੂੰਨ ਕਿਉਂ ਨਹੀਂ ਲਾਗੂ ਕੀਤਾ ਜਾਂਦਾ ਸੁਆਮੀਨਾਥਨ ਦੀ ਰਿਪੋਰਟ ਅੱਜ ਤੱਕ ਕਿਉਂ ਨਹੀਂ ਲਾਗੂ ਹੋਈ ਅੱਜ ਵੀ ਸਰਕਾਰ 2014 ਦੇ ਵਿੱਚ ਵੀ ਕਹਿੰਦੀ ਸੀ ਅਸੀਂ ਲਾਗੂ ਕਰਾਂਗੇ ਜਦੋਂ ਇਲੈਕਸ਼ਨ ਆ ਜਾਂਦਾ ਉਸੇ ਟਾਈਮ ਕਹਿੰਦੇ ਅਸੀਂ ਲਾਗੂ ਕਰਾਂਗੇ ਪਰ ਜਦੋਂ ਸੱਤਾ ਦੇ ਵਿੱਚ ਮੋਦੀ ਸਰਕਾਰ ਆ ਜਾਂਦੀ ਆ ਉਸ ਤੋਂ ਬਾਅਦ ਇਹ ਜਿਹੜੀ ਐਮਐਸਪੀ ਗਰੰਟੀ ਆ ਉਹਨੂੰ ਖਤਮ ਕਰਨਾ ਚਾਹੁੰਦੀ ਆ ਮੰਡੀਆਂ ਖਤਮ ਕਰਨਾ ਚਾਹੁੰਦੀ ਆ ਕਿਸਾਨਾਂ ਨੂੰ ਲਤਾੜਨਾ ਚਾਹੁੰਦੀ ਆ ਕਿਸਾਨਾਂ ਨੂੰ ਜਿਹੜੇ ਕਿਸਾਨਾਂ ਦੀ ਕਿਰਤਾ ਕਿਸਾਨਾਂ ਦੀਆਂ ਜ਼ਮੀਨਾਂ ਅਡਾਨੀ ਬਾਨੀ ਵਰਗੇ ਵੱਡੇ ਘਰਾਨਿਆਂ ਦੇ ਹਵਾਲੇ ਕਰਨਾ ਚਾਹੁੰਦੀ ਆ ਸਾਡੇ ਆਮ ਲੋਕਾਂ ਦਾ ਜਿਹੜਾ ਜਨਜੀਵਨ ਆ ਅਸੀਂ ਸੌਖੇ ਪਿੰਡਾਂ ਦੇ ਵਿੱਚ ਵਸਦੇ ਆ ਸਾਨੂੰ ਧਰਮ ਦੇ ਨਾਂ ਤੇ ਲੜਾਉਣਾ ਚਾਹੁੰਦੀ ਆ ਸਾਨੂੰ ਜਾਤਾਂ ਪਾਤਾਂ ਦੇ ਵਿੱਚ ਵੰਡਣਾ ਚਾਹੁੰਦੀ ਆ ਇਹ ਮੋਦੀ ਹਕੂਮਤ ਦੀ ਜਿਹੜੀ ਅੰਦਰਲੀ ਨੀਤੀ ਆ ਅਸੀਂ ਪਿੰਡਾਂ ਦੇ ਵਿੱਚ ਸ਼ਹਿਰਾਂ ਦੇ ਵਿੱਚ ਜਿੱਥੇ ਵੀ ਬੀਜੇਪੀ ਦਾ ਕੋਈ ਵੀ ਕੈਂਡੀਡੇਟ ਪਹੁੰਚਦਾ ਉਹਦੇ ਨਾਲ ਅਸੀਂ ਸਵਾਲ ਪੁੱਛਣ ਲਈ ਇਕੱਠੇ ਹੁੰਦੇ ਆ ਪਰ ਸਾਡੇ ਸਵਾਲਾਂ ਦਾ ਕੋਈ ਜਵਾਬ ਨਹੀਂ ਦਿੱਤਾ ਜਾਂਦਾ ਗੱਡੀਆਂ ਦੇ ਵਿੱਚ ਟੇਢੇ ਹੋ ਕੇ ਪੈ ਕੇ ਨੰਗ ਜਾ ਜਾਂਦਾ ਅਨਸਰਾ ਜੰਸ ਜਿਹੜਾ ਕਹਿੰਦਾ ਮੈਂ ਲੋਕਾਂ ਦੀ ਕਚਹਿਰੀ ਦੇ ਵਿੱਚ ਹਾਜ਼ਰਾਂ ਇਹ ਕਿਸੇ ਕਚਹਿਰੀ ਦੇ ਵਿੱਚ ਹਾਜ਼ਰ ਨਹੀਂ ਹੁੰਦਾ ਲੋਕਾਂ ਦੇ ਘਰਾਂ ਦੇ ਵਿੱਚ ਜਾ ਕੇ ਇੱਕ ਲੋਕਾਂ ਨੂੰ ਪੈਸੇ ਦੇ ਦੌਰ ਜ਼ੋਰ ਤੇ ਪੈਸੇ ਦੇ ਜ਼ੋਰ ਤੇ ਲੋਕਾਂ ਨੂੰ ਲਾਲਚ ਦੇ ਕੇ ਆਪਦੇ ਮਗਰ ਲਾਉਣਾ ਚਾਹੁੰਦਾ ਪਰ ਇਹਨਾਂ ਨੂੰ ਅਸੀਂ ਦੱਸਣਾ ਚਾਹੁੰਦੇ ਆ ਕਿ ਭਾਵੇਂ ਕੋਈ ਗਰੀਬ ਆ ਭਾਵੇਂ ਕੋਈ ਅਮੀਰ ਆ ਭਾਵੇਂ ਕੋਈ ਕਿਰਤ ਕਰਨ ਵਾਲਾ ਪਰ ਪੰਜਾਬ ਦੇ ਲੋਕ ਵਕਾਊ ਨਹੀਂ ਹੈਗੇ ਉਹਨਾਂ ਦਾ ਜਮੀਰ ਨਹੀਂ ਵਕਾਊ ਉਹ ਲੜਨਾ ਜਾਣਦੇ ਆ ਧੱਕੇ ਦੇ ਖਿਲਾਫ ਖੜਨਾ ਜਾਣਦੇ ਆ ਇਸ ਕਰਕੇ ਅਸੀਂ ਕਹਿੰਦੇ ਲੋਕ ਇਕਤਾ ਜਿੰਦਾਬਾਦ ਕਿਸਾਨਾਂ ਮਜ਼ਦੂਰਾਂ ਦਾ ਇਕਤਾ ਜਿੰਦਾਬਾਦ ਤੁਹਾਡੇ ਨਾਲ ਉਹਨਾਂ ਨੇ ਹੰਸਰਾ ਜੀ ਨੇ ਕਦੇ ਮਿਲਣ ਦੀ ਕੋਸ਼ਿਸ਼ ਨਹੀਂ ਕੀਤੀ ਜੀ ਤੁਸੀਂ ਮਿਲਣ ਅਸੀਂ ਜਿੱਥੇ ਵੀ ਹੰਸਰਾ ਜੀ ਆਉਂਦਾ ਏ ਸਾਡੇ ਪਿੰਡ ਦੇ ਵਿੱਚ ਆਇਆ ਅਸੀਂ ਤੁਹਾਡੇ ਮਾਧਿਅਮ ਰਾਹੀਂ ਵੀ ਦੱਸਣਾ ਚਾਹੁੰਦੇ ਆ ਕਿ ਸਾਡੇ ਕੋਲੇ ਇੱਕ ਸਵਾਲਾਂ ਦੀ ਲਿਸਟ ਆ ਸਾਡਾ ਅੰਦਰ ਭਰਿਆ ਪਿਆ ਸਵਾਲਾਂ ਨਾਲ ਖੜ ਕੇ ਸਾਡੇ ਸਵਾਲਾਂ ਦਾ ਜਵਾਬ ਦੇਵੇ ਅਸੀਂ ਇਹਦੇ ਨਾਲ ਖੜਨ ਨੂੰ ਤਿਆਰ ਆ ਪਰ ਇਹ ਤਾਂ ਤੁਸੀਂ ਪਿਛਲੇ ਦਿਨਾਂ ਦੇ ਵਿੱਚ ਇੱਕ ਵੀਡੀਓ ਵਾਇਰਲ ਹੋਈ ਦੇ ਸੁਣੀ ਹੋਊਗੀ ਇਹ ਤਾਂ ਕਹਿੰਦਾ ਸੀ ਮੈਂ ਲੋਕਾਂ ਦੇ ਵਿੱਚ ਕਦੇ ਵੋਟਾਂ ਮੰਗਣ ਨਹੀਂ ਜਾਣਾ ਮੈਂ ਤਾਂ ਇੱਕ ਵਾਰੀ ਐਮਪੀ ਬਣਨਾ ਸੀ ਪਰ ਮੈਂ ਇਧਰੋਂ ਬਣ ਗਿਆ ਆਪਾਂ ਮੈਂ ਉਧਰੋਂ ਬਣ ਗਿਆ ਪਰ ਅੱਜ ਫੇਰ ਲੋਕਾਂ ਦੇ ਵਿੱਚ ਖੜਾ ਇਹਨਾਂ ਲੋਕਾਂ ਦਾ ਇਹਨਾਂ ਲੀਡਰਾਂ ਦਾ ਭਰਾਵੋ ਬੀਜੇਪੀ ਦੇ ਲੀਡਰਾਂ ਦਾ ਕੋਈ ਦੀਨ ਧਰਮ ਅਮਾਨ ਨਹੀਂ ਹੈਗਾ ਇਸ ਕਰਕੇ ਮੈਂ ਅਪੀਲ ਕਰਦਾ ਪੰਜਾਬ ਦੇ ਲੋਕਾਂ ਨੂੰ ਸਾਥਿਓ ਪੁੱਲ ਭਲੇਖੇ ਕਦੇ ਵੀ ਬੀਜੇਪੀ ਨੂੰ ਵੋਟ ਨਾ ਪਾ ਬੈਠਿਓ ਹੋਰ ਜਿਹਨੂੰ ਮਰਜ਼ੀ ਵੋਟ ਪਾ ਲਓ ਜਿੱਥੇ ਮਰਜ਼ੀ ਵੋਟ